ਤੁਹਾਡਾ ਸਵਾਗਤ ਹੈ ਸਤਨਾਮ ਢਿੱਲੋਂ dairyfarm ਤੇ। ਅੱਜ ਆਪਾਂ ਤੁਹਾਡੇ ਵਾਸਤੇ ਗੱਭਣ ਮੱਝ ਲੈ ਕੇ ਆਏ ਹਾਂ। ਮੋਹਰਾ ਨਸਲ ਦੀ ਬਹੁਤ ਹੀ ਸੋਹਣੀ ਮੱਝ ਵੇਖ ਸਕਦੇ ਹੋ, ਘਰੇ ਵਿਕਾਊ ਆ। ਪਹਿਲੇ ਸੂਏ 12-13 ਲੀਟਰ ਦੁੱਧ ਕੱਢਿਆ। ਤੁਸੀਂ ਵੇਖ ਸਕਦੇ ਜੋ ਲੇਵਾ ਲੂਵਾ ਪੂਰਾ ਤਿਆਰ ਕਰਦੀ ਆਉਂਦੀ ਆ। ਹਾਲੇ ਹਫ਼ਤੇ ਇੱਕ ਦੀ ਕੱਚੀ ਆ। ਥਣ ਥੁਣ ਬਹੁਤ ਸੋਹਣਾ ਵਧੀਆ ਲੱਗਾ ਆ। ਇਹ ਹਫ਼ਤੇ ਤੱਕ ਬਹੁਤ ਹੀ ਵਧੀਆ ਲੇਵਾ ਤਿਆਰ ਕਰ ਦੂਗੀ। ਐਤਕੀ 17 ਲੀਟਰ, 18 ਲੀਟਰ ਦੀ ਆਸ ਹੈਗੀ ਆ ਮੱਝ ਤੋਂ। ਤੁਸੀਂ ਦੇਖ ਸਕਦੇ, ਬਹੁਤ ਹੀ ਸੋਹਣੀ ਮੱਝ ਆ, ਪੂਰੀ ਚਮਕ ਦਮਕ ਵਾਲੀ ਆ। ਥਣ ਥੁਣ ਵੀ ਪੂਰਾ ਲੱਗਾ ਆ। ਲੇਵਾ ਬਹੁਤ ਵੱਡਾ ਤਿਆਰ ਕਰੂਗੀ। ਰੇਟ ਫੋਨ ਤੇ ਹੋ ਜਾਊਗਾ। ਕੈਪਸ਼ਨ ਦੇ ਵਿੱਚ ਨੰਬਰ ਦਿੱਤਾ ਆ, ਤੁਸੀਂ ਉਸ ਫੋਨ ਤੇ ਗੱਲਬਾਤ ਕਰ ਸਕਦੇ ਜੋ। ਵੇਖ ਸਕਦੇ ਹੋ, ਹਫਤਾ ਇੱਕ ਪੂਰਾ ਲੈ ਜੂਗੀ। ਬਹੁਤ ਹੀ ਸੋਹਣੀ ਮੱਝ ਆ। ਵੀਡੀਓ ਵੇਖਣ ਲਈ ਧੰਨਵਾਦ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਕਿ ਤਾਂ ਕਿ ਤੁਸੀਂ ਸਾਡੇ ਚੈਨਲ ਤੇ ਜੁੜ ਸਕੋ। ਧੰਨਵਾਦ ਵੀਡੀਓ ਵੇਖਣ ਲਈ।